ਐਸਐਚਓ ਭਗਤਾ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸੋਸ਼ਲ ਮੀਡੀਆ ਤੇ ਇੱਕ ਅ, ਵੀਡੀਓ ਜਿਹੜਾ ਵਾਇਰਲ ਹੋ ਰਿਹਾ, ਜਿਸ ਵਿੱਚ ਦੋ ਲੜਕੇ ਹੈ ਭਗਤੇ ਦੇ ਹੀ ਰਹਿਣ ਵਾਲੇ ਆ, ਜਿਹੜੇ ਦੋ ਲੜਕੇ ਆਪਸ ਅ, ਜਿਹੜੇ ਇੱਕ ਫੰਕਸ਼ਨ ਹੈ ਉਹਦੇ ਤੇ ਜਿਹੜੀ ਆਪਦੇ ਵੈਪਨ ਤੋਂ ਫਾਇਰ ਕਰ ਰਹੇ ਆ ਹਵਾ ਦੇ ਵਿੱਚ। ਪਹਿਲਾਂ ਇੱਕ ਲੜਕਾ ਕਰਦਾ ਹੈ, ਫਿਰ ਦੂਜਾ ਕਰਦਾ ਹੈ। ਇਹ ਦੋਨੇ ਲੜਕੇ ਜਿਹੜੇ ਆ ਫਾਇਰ ਕਰ ਰਹੇ ਆ। ਇਸੇ ਸਬੰਧ ਵਿੱਚ ਅਸੀਂ ਇਮੀਡੀਏਟ ਐਕਸ਼ਨ ਕਰਦੇ ਹੋਏ ਅ, ਮੁਕੱਦਮਾ ਜਿਹੜਾ ਇਹਨਾਂ ਦੋਵਾਂ ਦੇ ਖਿਲਾਫ, ਜਿਨ੍ਹਾਂ ਦੇ ਨਾਮ ਟੋਨੀ ਕੁਮਾਰ ਪੁੱਤਰ ਸੁਰੇਸ਼ ਕੁਮਾਰ ਅਤੇ ਡਿੰਪਲ ਕੁਮਾਰ ਪੁੱਤਰ ਸੁਰੇਸ਼ ਕੁਮਾਰ, ਜਿਹੜੇ ਕਿ ਦੋਨੋਂ ਬ੍ਰਦਰਜ਼ ਹੈ, ਅ, ਚੇਅਰਮੈਨ ਕਲੋਨੀ ਭਗਤਾ ਦੇ ਰਹਿਣ ਵਾਲੇ ਆ, ਇਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਜਿਹੜਾ ਦਰਜ ਰਜਿਸਟਰ ਕਰ ਲਿਆ ਹੈ। ਇਹਨਾਂ ਦੋਵਾਂ ਨੂੰ ਅਸੀਂ ਇਸ ਮੁਕੱਦਮੇ 'ਚ ਅਰੈਸਟ ਕਰਕੇ ਤੇ ਜਿਹੜਾ ਇੱਕ ਰਿਵਾਲਵਰ ਹੈ ਬੱਤੀ ਬੋਰ, ਅ, ਉਹ ਜਿਹੜਾ ਅਸੀਂ ਇਹਨਾਂ ਤੋਂ ਬਰਾਮਦ ਕੀਤਾ ਹੈ। ਅ, ਸਾਡੇ ਐਸਐਸਪੀ ਸਾਹਿਬ ਸ਼੍ਰੀਮਤੀ ਅਮਨੀਤ ਕੌਂਡਲ, ਉਹਨਾਂ ਵੱਲੋਂ ਵੀ ਸਾਨੂੰ ਸਖਤ ਹਦਾਇਤਾਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓਜ਼ ਹੈ, ਇਹ ਜਿਹੜੀ ਵਾਇਰਲ ਕਰਨ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਜਿਹੜਾ ਐਕਸ਼ਨ ਹੈ ਉਹ ਕੀਤਾ ਜਾਵੇ। ਮੈਂ ਇਸ ਤੋਂ ਪਹਿਲਾਂ ਵੀ ਜਿਹੜਾ ਇਲਾਕਾ ਨਿਵਾਸੀਆਂ ਨੂੰ ਇੱਕ ਵਾਰਨਿੰਗ ਦਿੱਤੀ ਸੀ, ਹਦਾਇਤ ਕੀਤੀ ਸੀ ਕਿ ਅ, ਇਸ ਤਰ੍ਹਾਂ ਦੀ ਥੋੜੇ ਟਾਈਮ ਦੇ ਪਲੇਜ਼ਰ ਵਾਸਤੇ, ਥੋੜੇ ਟਾਈਮ ਦੇ ਸ਼ੋਅ ਆਫ ਵਾਸਤੇ ਜਿਹੜੀਆਂ ਵੀਡੀਓ ਬਣਾਉਂਦੇ ਆ, ਇਹਦੇ ਨਾਲ ਬਹੁਤ ਮਾੜਾ ਜਿਹੜਾ ਪ੍ਰਭਾਵ ਹੈ ਪੈਂਦਾ ਹੈ। ਇਸ ਕਰਕੇ ਅ, ਮੇਰੀ ਹਦਾਇਤ ਹੈ ਵੀ ਇਸ ਤਰ੍ਹਾਂ ਦੇ ਅ, ਜਿਹੜੇ ਐਕਟਸ ਨਾ ਕਰਨ ਉਹ, ਅ, ਤੇ ਨਹੀਂ ਤਾਂ ਫਿਰ ਇਹਨਾਂ ਦੇ ਖਿਲਾਫ ਅਸੀਂ ਜਿਹੜਾ ਸਖਤ ਜਿਹੜੀ ਕਾਰਵਾਈ ਕਰਾਂਗੇ।